ਉਧਰ ਸਟੀਵਨ ਮਿਲਰ ਉਹਨਾਂ ਨੇ ਅ, ਅ, ਜਿਹੜੀ ਆ ਕੱਲ ਵੀ ਪੱਤਰਕਾਰਾਂ ਨਾਲ ਵੀ ਜਿਹੜੀ ਗੱਲਬਾਤ ਕੀਤੀ, ਜਿਹੜੀ ਵੈਨੇਜ਼ੁਏਲਾ ਦੀ ਰੇਡ ਨੂੰ ਜਿਹੜਾ ਉਹ ਲੈ ਕੇ ਸੀਐਨਐਨ ਦੇ ਨਾਲ ਗੱਲ ਕਰਦੇ ਹੋਏ ਮਾਹੌਲ ਥੋੜਾ ਜਿਹਾ ਤਲਖੀ ਵਾਲਾ ਵੀ ਜਿਹੜਾ ਉਹ ਬਣ ਗਿਆ। ਅ, ਤਾਂ ਉਹਨਾਂ ਨੇ ਕਿਹਾ ਵੀ ਵੀ ਬਿਲਕੁਲ ਅਸੀਂ ਬੰਦਾ ਚੱਕ ਕੇ ਲਿਆਂਦਾ। ਕਹਿੰਦਾ ਵੀ ਅਸੀਂ ਅਜਿਹੇ ਮੁਲਕ ਜਿਹੜੇ ਸਾਡੇ ਐਡਵਰਸਰੀਜ਼ ਯਾਨੀ ਕਿ ਦੁਸ਼ਮਣਾਂ ਨੂੰ ਹਥਿਆਰ ਦੇ ਰਹੇ ਨੇ, ਜਿਹੜੇ ਸਾਡੇ ਮੁਲਕ ਦੇ ਵਿੱਚ ਅ, ਨਸ਼ਾ ਤਸਕਰੀ ਜਿਹੜੇ ਉਹ ਕਰ ਰਹੇ ਨੇ, ਨਸ਼ਾ ਜਿਹੜਾ ਉਹ ਲੈ ਕੇ ਆ ਰਹੇ ਨੇ, ਲੋਕਾਂ ਨੂੰ ਇੱਥੇ ਉਹ ਜਿਹੜਾ ਉਹ ਮਾਰ ਰਹੇ ਨੇ, ਅਸੀਂ ਉਹਨਾਂ ਨੂੰ ਅ, ਚੱਕਣਾ ਹੀ ਚੱਕਣਾ ਹੈਗਾ ਆ। ਤੇ Greenland ਨੂੰ ਲੈ ਕੇ ਉਹਨਾਂ ਨੂੰ ਜਦ ਸਵਾਲ ਪੁੱਛਿਆ ਗਿਆ ਤਾਂ ਉਹ ਕਹਿੰਦੇ ਵੀ ਕੋਈ ਆਪੋਜੀਸ਼ਨ ਹੈ ਹੀ ਨਹੀਂ ਵੀ ਟੇਕ ਓਵਰ ਕਰਨ ਦੇ ਲਈ Greenland ਨੂੰ ਜਿਹੜਾ ਉਹ ਲੈ ਕੇ। ਤੇ ਅ, ਇਹਨਾਂ ਦੀ ਵਾਈਫ ਨੇ ਹੀ ਕੱਲ Greenland ਦੇ ਉੱਤੇ ਅਮਰੀਕਾ ਦਾ ਝੰਡਾ ਲਾ ਕੇ ਜਿਹੜਾ ਉਹ ਟਵੀਟ ਅ, ਕੀਤਾ ਸੀ, ਜਿਸ ਤੋਂ ਬਾਅਦ ਦੇ ਵਿੱਚ ਰੌਲਾ ਰੱਪਾ ਪਿਆ। ਡੈਨਮਾਰਕ ਵਾਲੇ ਜਿਹੜੇ ਉਹ ਕਹਿਣ ਲੱਗ ਗਏ ਵੀ ਤੁਹਾਨੂੰ ਇੱਜ਼ਤ ਕਰਨੀ ਚਾਹੀਦੀ ਆ ਜਿਹੜੀ ਸੋਵਰਨਿਟੀ ਦੀ ਤੇ ਅ, ਅ, ਇੱਥੇ ਦੇ ਜਿਹੜੇ ਬਾਰਡਰਸ ਆ ਉਸ ਨੂੰ ਜਿਹੜਾ ਉਹ ਲੈ ਕੇ, ਅ, ਤੇ ਕਹਿੰਦੇ ਵੀ ਡੈਨਮਾਰਕ ਉਹ ਕਿੱਦਾਂ ਆ, ਇਹ ਕਿ- ਕਿ- ਕਦੋਂ ਜਿਹੜਾ ਉਹ ਗਿਆ ਸੀਗਾ। ਸੋ ਕਈ ਤਰੀਕੇ ਦੇ ਜਿਹੜੇ ਹੁਣ ਸਵਾਲ ਜਵਾਬ ਆ ਉਹ ਚੱਲ ਪਏ ਆ। ਕਹਿੰਦੇ ਵੀ ਅਸੀਂ ਕਿਹੜਾ ਨਾਟੋ ਦੇ ਮੈਂਬਰ ਨਹੀਂ ਆ, ਨਾਟੋ ਆਪਣੇ ਕਰਕੇ ਹੀ ਕਹਿੰਦਾ ਵੀ ਚੱਲਦੀ ਹੈਗੀ ਆ। ਸੋ Greenland ਜੇ ਸਾਡੇ ਕੰਟਰੋਲ ਦੇ ਵਿੱਚ ਵੀ ਆਊਗਾ ਤਾਂ ਕੋਈ ਇਸ ਦੇ ਵਿੱਚ ਵੱਡੀ ਜਿਹੜੀ ਉਹ ਗੱਲ ਨਹੀਂ। ਆਰਟਿਕ ਜਿਹੜਾ ਇਹ ਓਸ਼ਨ ਤੇ ਆਰਟਿਕ ਦੇ ਵਿੱਚ ਜੋ ਅ, ਚਾਈਨਾ ਦੀ ਤੇ ਰਸ਼ੀਆ ਦੀਆਂ ਸ਼ਿਪਸ ਦੇ ਦੁਆਰਾ ਉਹਨਾਂ ਨੇ ਜਿਹੜੇ ਮਿਲਟਰੀ ਬੇਸਿਸ ਉਸ ਦੇ- ਦੇ ਇਰਦ ਗਿਰਦ ਜਿਹੜੇ ਬਣਾਏ ਆ, ਅ, ਅਰਥ ਦੇ ਹਿਸਾਬ ਦੇ ਨਾਲ, ਗਲੋਬ ਦੇ ਹਿਸਾਬ ਦੇ ਨਾਲ ਬੜਾ ਇੰਪੋਰਟੈਂਟ ਜਿਹੜਾ ਉਹ ਅਹਿਮ ਸਟ੍ਰੈਟੇਜਿਕ ਜਿਹੜਾ ਉਹ ਇਲਾਕਾ ਆ Greenland, ਅ, ਜਿਸ ਕਰਕੇ ਉਸ ਨੂੰ ਹਰ ਇੱਕ ਜਣਾ ਆਪਣੇ ਕੰਟਰੋਲ ਦੇ ਵਿੱਚ ਰੱਖਣਾ ਜਿਹੜਾ ਉਹ ਚਾਹ ਰਿਹਾ ਹੈਗਾ ਆ। ਸੋ ਅਗਲੀ ਵਾਰੀ Greenland ਦੀ ਜਿਹੜੀ ਉਹ ਆ ਸਕਦੀ ਹੈ, ਸਟੀਵਨ ਮਿਲਰ ਹੁਣਾਂ ਦੀਆਂ ਗੱਲਾਂ ਤੋਂ ਇਸੇ ਤਰੀਕੇ ਦੇ ਨਾਲ ਜਿਹੜਾ ਉਹ ਜਾਪ ਰਿਹਾ ਆ ਵੀ ਟੇਕ ਓਵਰ Greenland ਦਾ ਕੀਤਾ ਜਾ ਸਕਦਾ ਹੈਗਾ ਆ, ਕਿਉਂਕਿ ਉਹਨਾਂ ਦਾ ਇਸ ਤਰੀਕੇ ਦਾ ਬਿਆਨ ਆਉਣਾ ਵੀ there is no opposition to taking over Greenland। ਉੱਦਾਂ ਡੈਨਮਾਰਕ ਵਾਲੇ ਅ, ਜਿਹੜੇ ਉਹ ਬਾਰ-ਬਾਰ ਕਹਿ ਰਹੇ ਆ ਵੀ ਇਦਾਂ ਨਾ ਕਰਿਓ, ਜੇ ਇਦਾਂ ਹੋਇਆ ਤੇ ਨਾਟੋ ਜਿਹੜਾ ਉਹ ਤੁਸੀਂ ਅ, ਖਲ ਅ, ਖਲ ਅ, ਗਲਤ ਜਿਹੜਾ ਉਹ ਖਤਮ ਜਿਹੜਾ ਉਹ ਸਮਝਿਓ ਅ, ਵੀ। ਸੋ ਹੁਣ ਦੇਖਦੇ ਆ ਵੀ ਕੀ ਇਸ ਦੇ ਵਿੱਚ ਜਿਹੜਾ ਉਹ ਬਣਦਾ ਆ। ਅ, ਸੋ ਰਾਸ਼ਟਰਪਤੀ ਟਰੰਪ ਜਿਨ੍ਹਾਂ ਨੇ ਪਿਛਲੇ ਸਾਲ ਸਹੁੰ ਚੁੱਕੀ ਸੀਗੀ, ਅ, ਉਹਨਾਂ ਨੇ ਉਨ- ਉਸ ਦਰਮਿਆਨ ਹੀ Greenland ਨੂੰ ਆਪਣਾ ਹਿੱਸਾ ਜਿਹੜਾ ਉਹ ਬਣਾਉਣ ਦੀ ਗੱਲ ਆਖੀ ਸੀ ਤੇ ਇੱਕ ਸਾਲ ਬਾਅਦ ਉਸ ਗੱਲ ਦੇ ਉੱਤੇ ਇੱਕ ਵਾਰੀ ਫੇਰ ਅ, ਜੋਰਾਂ ਸ਼ੋਰਾਂ ਦੇ ਨਾਲ ਜਿਹੜੀ ਹਰਜੋਤ ਸਿੰਘ ਜੀ ਗੱਲਬਾਤ ਅ, ਹੋ ਰਹੀ ਆ। ਤੇ ਸਟੀਵਨ ਮਿਲਰ ਜਿਹੜੇ ਵਾਈਟ ਹਾਊਸ ਦੇ chief of deputy chief of staff ਨੇ, ਉਹਨਾਂ ਨੇ ਡਬਲ ਡਾਊਨ ਕਰਦੇ ਹੋਏ ਕਿਹਾ ਅ, ਵੀ ਜਿਹੜਾ ਮੀ- ਅ, Greenland ਆ ਉਸ ਨੂੰ ਜੇ ਅਸੀਂ ਆਪਣੇ ਕੰਟਰੋਲ ਦੇ ਅੰਡਰ ਲੈਂਦੇ ਵੀ ਆ ਤਾਂ ਵੀ ਅ, ਜਿਹੜਾ ਆ ਉਹ ਅ, ਕਿਸੇ ਦੀ ਆਪੋਜੀਸ਼ਨ ਨਹੀਂ ਹੈਗੀ।
ਜੀ, ਤੇ ਬਿਲਕੁਲ ਅ, ਸਟੀਫਨ ਮਿਲਰ ਉਹਨਾਂ ਨੇ ਕਿਹਾ ਵੀ ਕੋਈ ਵੀ ਸਾਨੂੰ ਹੁਣ ਸਟਾਪ ਨਹੀਂ ਕਰ ਸਕਦਾ ਅਮਰੀਕਾ ਨੂੰ ਸੀਜ਼ਿੰਗ Greenland. ਤੇ ਉਹਨਾਂ ਦੀ ਵਾਈਫ ਬਾਰੇ ਤੁਸੀਂ ਦੱਸੇ ਚੁੱਕੇ ਹੋ, ਉਹਨਾਂ ਆਲਰੇਡੀ ਜਿਹੜਾ ਮੈਪ ਆ ਉਹ ਇਸ਼ੂ ਕਰ ਦਿੱਤਾ ਜਿਹੜਾ ਅਮਰੀਕਾ ਦਾ ਝੰਡਾ ਸੀ ਉਹਦੇ ਉੱਤੇ। ਅ, ਤੇ ਪੂਰੀ ਤਰ੍ਹਾਂ ਡਰ ਵਾਲਾ ਮਾਹੌਲ ਆ ਡੈਨਿਸ਼ ਆਫੀਸ਼ੀਅਲਸ ਦੇ ਵਿੱਚ। ਅ, ਤੇ ਨਾਟੋ ਨੂੰ ਲੈ ਕੇ ਉਹਨਾਂ ਨੇ ਕਿਹਾ ਵੀ ਜੀ Greenland ਅਮਰੀਕਾ ਵਾਲਿਆਂ ਨੇ ਲੈ ਲਿਆ ਤੇ ਨਾਟੋ ਜਿਹੜੀ ਹੈ ਇੱਕ ਤਰ੍ਹਾਂ ਨਾਲ ਖਿੱਲਰ ਪੁੱਲਰ ਜਾਵੇਗੀ। ਅ, ਸੋ ਦੇਖਦੇ ਆ, ਪਰ ਟਰੰਪ ਉਹਨਾਂ ਨੇ ਤਾਂ ਵਾਰ-ਵਾਰ ਇਹ ਕਿਹਾ ਵੀ ਅਸੀਂ ਮਿਲਟਰੀ ਨਹੀਂ ਭੇਜਣਾ ਚਾਹੁੰਦੇ, ਤੇ ਪਰ ਉਹ ਬੜਾ ਅ, ਹਾਲਾਂਕਿ ਏਰੀਆ ਬਹੁਤ ਵੱਡਾ ਹੈ, ਪੋਪੂਲੇਸ਼ਨ ਬੜੀ ਘੱਟ ਹੈਗੀ ਆ, ਸੋ ਉਹਨੂੰ ਟੇਕ ਓਵਰ ਕਰਨਾ ਅ, ਏਡਾ ਔਖਾ ਨਹੀਂ ਅਮਰੀਕਾ ਦੇ ਲਈ ਜੇ ਕਰਨਾ ਚਾਹੁੰਦੇ ਹੈਗੇ ਆ।